ਦੇਖੋ ਜੀ, ਜਿਹੜਾ ਇਹ ਹੜ੍ਹ ਆਇਆ ਸੀ ਮੈਨ ਮੇਡ, ਜੋ ਕਿ ਸਰਕਾਰ ਨੇ ਖੁਦ ਲਿਆਂਦਾ ਸੀ, ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਉਹਦੇ ਵਿੱਚ ਫਸਲਾਂ ਮਰ ਗਈਆਂ, ਜਾਨਵਰ ਮਰ ਗਏ। ਭਗਵੰਤ ਮਾਨ ਜੀ ਕਹਿੰਦੇ ਸੀ ਵੀ ਮੈਂ ਬੱਕਰੀ ਦਾ, ਮੁਰਗੀ ਦਾ ਖਰਾਬਾ ਦਊਂਗਾ, ਲੇਕਿਨ ਅਜੇ ਤੱਕ ਕਿਤੇ ਵੀ ਲਾਗੂ ਨਹੀਂ ਕੀਤਾ ਗਿਆ, ਨਹੀਂ ਦਿੱਤਾ ਗਿਆ। ਉਹ ਆਪਾਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਤਿੱਖਾ ਸੰਘਰਸ਼ ਹੋਊਗਾ ਜੇ ਇੱਥੇ ਤੁਸੀਂ ਕਾਰਵਾਈ ਨਹੀਂ ਕਰਦੇ। ਜਿਨ੍ਹਾਂ ਦੇ ਘਰ ਢੱਠ ਗਏ ਆ, ਉਹਨਾਂ ਨੂੰ ਵੀ ਜੋ ਵੀ ਰਾਸ਼ੀ ਬਣਦੀ ਆ, ਤੇਰਾਂ ਤਰੀਕ ਨੂੰ ਡੀਸੀ ਗੁਰਦਾਸਪੁਰ ਵਿਖੇ ਜੇ ਇਕਾਹਠ ਰੁਪਏ ਪੰਜਾਹ ਪੈਸੇ ਸਰਕਾਰ ਨਹੀਂ ਪਾਉਂਦੀ, ਅਣਮਿੱਥੇ ਸਮੇਂ ਤੱਕ ਧਰਨਾ ਲਾਵਾਂਗੇ। ਜਿੰਨੀ ਛੇਤੀ ਹੋ ਸਕਦੀ ਆ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣ।
ਕਿਸਾਨੀ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵੱਖੋ-ਵੱਖ ਜਥੇਬੰਦੀਆਂ ਜਿਹੜੀਆਂ ਆ ਸੰਘਰਸ਼ ਦੇ ਰਾਹ ਤੇ ਤੁਰੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਕਿਸਾਨ ਮੋਰਚੇ ਵੱਲੋਂ ਅੱਜ ਦੀ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਵੱਖੋ-ਵੱਖ ਥਾਵਾਂ ਦੇ ਉੱਪਰ, ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਧਰਨੇ ਪ੍ਰੋਟੈਸਟ ਨੇ, ਅਹਿਮ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਲੈ ਕੇ ਕੀਤੇ ਜਾਣਗੇ। ਇਸੇ ਕੜੀ ਤਹਿਤ ਹੀ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ, ਬੇਸ਼ੱਕ ਗੁਰਦਾਸਪੁਰ ਦੇ ਵਿੱਚ ਅੱਜ ਸਵੇਰੇ ਤੜਕਸਾਰ ਤੋਂ ਜਿਹੜੀ ਮੌਸਮ ਹੈ, ਮੌਸਮ ਦਾ ਵ- ਮਜਾਜ ਜਿਹੜਾ ਵਿਗੜਿਆ ਹੋਇਆ ਵਾ, ਭਾਰੀ ਬਰਸਾਤ ਹੈ ਜਿਹੜੀ ਵਰ ਰਹੀ ਹੈ, ਪਰ ਮੌਸਮ ਦੀ ਖਰਾਬੀ ਦੇ ਬਾਵਜੂਦ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਿਸਾਨ ਮੋਰਚੇ ਦੀ ਕਾਲ ਤਹਿਤ ਜਿਹੜਾ ਵਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਾ, ਪੁਤਲਾ ਫੂਕ ਜਿਹੜਾ ਮੁਜ਼ਾਹਰਾ ਕੀਤਾ ਗਿਆ ਵਾ। ਸਾਡੇ ਨਾਲ ਸ਼ਹੀਦ ਬੀਬੀ ਸੁੰਦਰੀ ਜ਼ੋਨ ਦੇ ਜਿਹੜੇ ਪ੍ਰਧਾਨ ਨੇ ਬਾਬਾ ਸੁਖਵਿੰਦਰ ਸਿੰਘ ਜੀ ਫੌਜੀ ਗੋਤ ਪੋਖਰ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਧਰਨੇ ਪ੍ਰੋਟੈਸਟ ਦੀਆਂ ਤੁਹਾਡੀਆਂ ਮੁੱਖ ਕਿਹੜੀਆਂ-ਕਿਹੜੀਆਂ ਮੰਗਾਂ ਨੇ?
ਦੇਖੋ ਜੀ, ਜਿਹੜਾ ਇਹ ਹੜ੍ਹ ਆਇਆ ਸੀ ਮੈਨ ਮੇਡ, ਜੋ ਕਿ ਸਰਕਾਰ ਨੇ ਖੁਦ ਲਿਆਂਦਾ ਸੀ, ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਪੋਲਟਰੀ ਫਾਰਮ ਵਾਲਿਆਂ ਦਾ। ਉਹਦੇ ਵਿੱਚ ਫਸਲਾਂ ਮਰ ਗਈਆਂ, ਜਾਨਵਰ ਮਰ ਗਏ। ਆਪਾਂ ਉਹਦਾ ਵਿਰੋਧ ਕਰਦੇ ਹਾਂ ਸਰਕਾਰ ਦਾ ਵੀ ਇਹਨਾਂ ਨੂੰ ਖਰਾਬਾ ਦਿੱਤਾ ਜਾਵੇ, ਜਿੱਦਾਂ ਝੋਨੇ ਦਾ ਇੱਕ ਸੱਤਰ ਹਜ਼ਾਰ ਰੁਪਈਆ, ਗੰਨੇ ਦਾ ਇੱਕ ਲੱਖ ਰੁਪਈਆ, ਜਿਨ੍ਹਾਂ ਦੇ ਪਸ਼ੂ ਮਰੇ। ਭਗਵੰਤ ਮਾਨ ਜੀ ਕਹਿੰਦੇ ਸੀ ਵੀ ਮੈਂ ਬੱਕਰੀ ਦਾ ਤੇ ਮੁਰਗੀ ਦਾ ਖਰਾਬਾ ਦਊਂਗਾ, ਲੇਕਿਨ ਅਜੇ ਤੱਕ ਕਿਤੇ ਵੀ ਲਾਗੂ ਨਹੀਂ ਕੀਤਾ ਗਿਆ, ਨਹੀਂ ਦਿੱਤਾ ਗਿਆ। ਉਹ ਆਪਾਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਵੱਡਾ ਸੰਘਰਸ਼, ਤਿੱਖਾ ਸੰਘਰਸ਼ ਹੋਊਗਾ ਜੇ ਇੱਥੇ ਤੁਸੀਂ ਕਾਰਵਾਈ ਨਹੀਂ ਕਰਦੇ। ਬਿਲਕੁਲ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣ, ਜਿਨ੍ਹਾਂ ਦੇ ਘਰ ਢੱਠ ਗਏ ਆ, ਉਹਨਾਂ ਨੂੰ ਵੀ ਜੋ ਵੀ ਰਾਸ਼ੀ ਬਣਦੀ ਆ ਉਹ ਦਿੱਤੀ ਜਾਵੇ, ਉਹਨਾਂ ਦੇ ਜੋ ਘਰ ਢੱਠੇ ਉਹਦੇ ਮੁਤਾਬਕ। ਉਹ ਤੋਂ ਅਗਾਂਹ ਜਿਹੜਾ ਆਪਣਾ ਗੰਨਾ ਹੀ, ਗੰਨੇ ਦਾ ਜਿਹੜਾ ਇਕਾਹਠ ਰੁਪਈਏ ਪੰਜਾਹ ਪੈਸੇ ਆ, ਉਹ ਸਰਕਾਰ ਬਿਲਕੁਲ ਸੁੱਤੀ ਪਈ ਆ। ਗੰਨਾ ਅੱਗੇ ਤਿਆਰ ਹੋ ਗਿਆ। ਆਪਾਂ ਦੱਸਣਾ ਚਾਹੁੰਦੇ ਆ ਵੀ ਜਿੰਨੀ ਛੇਤੀ ਹੁੰਦੀ ਉਹਦੇ ਸੰਬੰਧ ਵਿੱਚ ਆਪਾਂ ਤੇਰਾਂ ਤਰੀਕ ਨੂੰ ਡੀਸੀ ਗੁਰਦਾਸਪੁਰ ਵਿਖੇ ਵੱਡਾ ਧਰਨਾ ਲਾਵਾਂਗੇ, ਜਿਹਦੇ ਵਿੱਚ ਅਣਮਿੱਥੇ ਸਮੇਂ ਤੱਕ ਜੇ ਇਕਾਹਠ ਰੁਪਈਏ ਪੰਜਾਹ ਪੈਸੇ ਸਰਕਾਰ ਨਹੀਂ ਪਾਉਂਦੀ, ਅਣਮਿੱਥੇ ਸਮੇਂ ਤੱਕ ਧਰਨਾ ਲਾਵਾਂਗੇ। ਜਿੰਨੀ ਛੇਤੀ ਹੋ ਸਕਦੀ ਆ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣ। ਉਸ ਤੋਂ ਬਾਅਦ ਜੋ ਦਰਿਆ ਈ, ਉਹਨਾਂ ਨੂੰ ਨਹਿਰੀ ਰੂਪ ਦਿੱਤਾ ਜਾਵੇ, ਜਿਹੜੇ ਬੰਨ੍ਹ ਆ ਪੱਕੇ ਕੀਤੇ ਜਾਣ। ਬਾਕੀ ਜੋ ਵੀ ਤਕਰੀਬਨ ਸਾਰੀਆਂ ਮੰਗਾਂ ਮੰਨੇ ਸਰਕਾਰ, ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਹ 'ਤੇ ਤਿੱਖਾ ਸੰਘਰਸ਼ ਕੀਤਾ ਜਾਊਗਾ, ਇਹ ਸਾਡਾ ਜੀ।
ਜੇਕਰ ਇਹਨਾਂ ਮੰਗਾਂ ਨੂੰ ਲੈ ਕੇ ਸਰਕਾਰਾਂ ਨੇ ਜਿਹੜੀਆਂ ਉਹ ਸੁਹਿਰਦ ਨਹੀਂ ਹੁੰਦੀਆਂ, ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਤੇ ਫਿਰ ਅਗਲੀ ਰੂਪਰੇਖਾ ਤੁਹਾਡੇ ਸੰਘਰਸ਼ ਦੀ ਕੀ ਹੋਵੇਗੀ?
ਦੇਖੋ ਜੀ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਮੀਟਿੰਗ ਲਾ ਕੇ ਆਗੂਆਂ ਨਾਲ ਗੱਲ ਹੋਈ ਆ, ਬਿਲਕੁਲ ਇੱਕ ਇੱਕ ਪਾਈ ਦਾ ਹਿਸਾਬ ਲਿਆ ਜਾਊਗਾ ਸਰਕਾਰ ਤੋਂ, ਨਹੀਂ ਤੇ ਦੋ ਹਜ਼ਾਰ ਸਤਾਈ ਅੱਗੇ ਆ ਰਹੀ ਆ। ਭਗਵੰਤ ਮਾਨ ਜੀ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਇਹਨਾਂ ਦੀ ਬਾਂਹ ਫੜੋ। ਹੁਣ ਫੇਰ ਦੁਬਾਰਾ ਪਾਣੀ ਛੱਡ ਦਿੱਤਾ ਗਿਆ ਜੀ, ਗੰਨਾ ਸਾਰਾ ਖਰਾਬ ਹੋ ਗਿਆ ਜੀ। ਇੱਕ ਲੱਖ ਰੁਪਈਆ ਗੰਨੇ ਦਾ ਖਰਾਬਾ ਦਿੱਤਾ ਜਾਵੇ ਜੋ ਕਿ ਕਿਸਾਨ ਦੀ ਭਰਪਾਈ ਹੋ ਸਕੇ। ਸੋ ਜੇਕਰ ਸਰਕਾਰ ਫਿਰ ਵੀ ਟਸ ਤੋਂ ਮਸ ਨਹੀਂ ਹੁੰਦੀ ਤੇ ਤਿੱਖਾ ਸੰਘਰਸ਼ ਦਾ ਵਿਰੋਧ ਹੋਊਗਾ, ਤਿੱਖਾ ਸੰਘਰਸ਼ ਕੀਤਾ ਜਾਊਗਾ, ਸਰਕਾਰ ਜ਼ਿੰਮੇਵਾਰ ਹੋਊਗੀ ਉਹਦੀ।
ਸੋ ਸੁਖਵਿੰਦਰ ਜੀ, ਇੱਥੇ ਸਵਾਲ ਪਣਪਦਾ ਹੈਗਾ ਕਿ ਜਿਵੇਂ ਪਹਿਲਾਂ ਵੀ ਕੁਦਰਤੀ ਆਫਤਾਂ ਹੁੰਦੀਆਂ ਰਹੀਆਂ ਤੇ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਤੋਂ ਵਧੇਰੇ ਕਦੀ ਕਿਸੇ ਨੇ ਖਰਾਬਾ ਜਿਹੜਾ ਉਹ ਨਹੀਂ ਸੀ ਐਲਾਨਿਆ, ਪਰ ਇਹ ਸਰਕਾਰ ਦਾ ਪਹਿਲੀ ਵਾਰ ਹੋਇਆ ਕਿ ਵੀਹ ਹਜ਼ਾਰ, ਇਸ ਤੋਂ ਇਲਾਵਾ ਬਹੱਤਰ ਸੌ ਰੁਪਇਆ ਜਿਹੜੀ ਇਹ ਖੇਤ ਜਿਨ੍ਹਾਂ 'ਚ ਰੇਤੇ ਆ ਗਏ ਨੇ ਉਹਨਾਂ ਨੂੰ ਸਵਾਰਨ ਵਾਸਤੇ ਜਿਹੜਾ ਵਾ। ਪਰ ਜੇਕਰ ਪਹਿਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ ਤੇ ਇੰਨਾ ਐਲਾਨ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ।
ਦੇਖੋ ਜੀ, ਸਰਕਾਰ ਦੀ ਗੱਲ ਲੈ ਲਓ, ਕਿਸਾਨ ਨੂੰ ਵੀਹ ਹਜ਼ਾਰ ਰੁਪਈਆ ਤੇ ਜਿਹੜਾ ਬੰਦਾ ਪਰਾਲੀ ਨੂੰ ਕਿਤੇ ਅੱਗ ਲਾਉਂਦਾ ਫੜਿਆ ਜਾਂਦਾ ਉਹਨੂੰ ਤੀਹ ਹਜ਼ਾਰ ਰੁਪਈਆ। ਆਪਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਤੋਂ ਕਦਮ ਪਿੱਛੇ ਜਾਵੇ। ਜੇਕਰ ਕਿਸੇ ਵੀ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਸਰਕਾਰ, ਪ੍ਰਸ਼ਾਸਨ, ਪੁਲਿਸ ਫੜ ਕੇ ਅੰਦਰ ਕਰਦੀ ਆ, ਬਿਲਕੁਲ ਤਿੱਖਾ ਵਿਰੋਧ ਕੀਤਾ ਜਾਊਗਾ। ਨਾ ਰੈੱਡ ਐਂਟਰੀ ਹੋਣ ਦਿਆਂਗੇ, ਨਾ ਕਿਸੇ ਬੰਦੇ ਨੂੰ ਅੰਦਰ ਜਾਣ ਦਿਆਂਗੇ। ਸਰਕਾਰ ਇਹਦਾ ਪ੍ਰਬੰਧ ਕਰੇ, ਬੈਲਰ ਨਹੀਂ ਮਰੇ। ਬੇਮੌਸਮੀ ਬਰਸਾਤ ਹੋ ਰਹੀ ਆ, ਇਹਦੇ ਵਿੱਚ ਸਾਰਿਆਂ ਦੇ ਹੱਥ ਖੜੇ ਆ, ਪਰਾਲੀ ਨੂੰ ਅੱਗ ਲੱਗਣੀ ਆ। ਸੋ ਜਿਹੜਾ ਵੀ ਵੀਰ ਪਰਾਲੀ ਨੂੰ ਅੱਗ ਲਾਊਗਾ ਉਹਦੇ ਨਾਲ ਕਿਸਾਨ ਮਜ਼ਦੂਰ ਮੋਰਚਾ ਖੜਾ ਹੀ, ਨਾ ਅੰਦਰ ਜਾਣ ਦਿਆਂਗੇ, ਨਾ ਜੁਰਮਾਨੇ ਪੈਣ ਦਿਆਂਗੇ, ਨਾ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣ ਦਿਆਂਗੇ।
ਪਰ ਪਰਾਲੀ ਨੂੰ ਜਿਹੜੀ ਹੈ ਤੇ ਬਹੁਤ ਸਖਤੀ ਦੇ ਨਾਲ ਜਿਹੜੀ ਹੈ ਰੋਕਥਾਮ ਕੀਤੀ ਜਾਂਦੀ ਸਰਕਾਰ ਵੱਲੋਂ, ਪਰ ਜਦੋਂ ਦੁਸ਼ਹਿਰਾ ਹੁੰਦਾ ਜਾਂ ਦੀਵਾਲੀ ਆਉਂਦੀ ਆ, ਉਸ ਪ੍ਰਦੂਸ਼ਣ ਨੂੰ ਕਿਉਂ ਨਹੀਂ ਰੋਕਿਆ ਜਾਂਦਾ?
ਕੋਈ ਗੱਲ ਨਹੀਂ ਜੀ। ਹਾਂਜੀ, ਦੇਖੋ ਜੀ, ਬਾਨਵੇਂ ਪਰਸੈਂਟ ਧੂੰਆਂ ਸਾਰਾ ਹੀ ਬਾਹਰ ਦਾ ਹੀ, ਵੀ ਇਕਵੰਜਾ ਪਰਸੈਂਟ ਇੰਡਸਟਰੀ ਆ ਜਿਹੜੀ, ਜਿਹੜੀਆਂ ਫੈਕਟਰੀਆਂ ਹੀ ਵੱਡੀਆਂ ਵੱਡੀਆਂ ਉਹਦਾ ਧੂੰਆਂ, ਤੇ ਪੰਜੀ ਕੁ ਪਰਸੈਂਟ ਗੱਡੀਆਂ ਦਾ, ਜਿਹੜਾ ਅੱਠ ਪਰਸੈਂਟ ਹੈ ਇਹ ਕਿਸਾਨ ਦਾ ਧੂੰਆਂ ਹੀ, ਜਿਹੜਾ ਸਰਕਾਰ ਨੂੰ ਬਹੁਤ ਚੁੱਭਦਾ ਹੀ। ਤੇ ਸੋ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਬਿਲਕੁਲ ਸਰਕਾਰ ਇਹਦੇ ਧਿਆਨ ਰੱਖੇ। ਜਿਹੜਾ ਸੁਪਰੀਮ ਕੋਰਟ ਨੇ ਕਿਹਾ ਵੀ ਕਿਸਾਨਾਂ ਨੂੰ ਅੰਦਰ ਦਿਓ, ਦੇਖੋ ਜਿਹੜਾ ਸੁਪਰੀਮ ਕੋਰਟ ਨੇ ਪੰਜੀ ਸੌ ਰੁਪਈਆ ਕਿਹਾ ਸੀ ਕਿਸਾਨਾਂ ਨੂੰ ਪਰਾਲੀ ਦਾ ਦਿੱਤਾ ਜਾਵੇ ਜਾਂ ਸੌ ਰੁਪਈਆ ਕੁਆਂਟਲ ਦਾ ਬਾਉਂਸ ਦਿੱਤਾ ਜਾਵੇ, ਉਹਦੇ ਵੱਲ ਕਿਸੇ ਸਰਕਾਰ ਨੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ, ਨਾ ਪ੍ਰਸ਼ਾਸਨ ਨੇ ਪੁੱਛਿਆ। ਬਿਲਕੁਲ ਸਵਾਲ ਕਰਾਂਗੇ, ਜਿਹੜਾ ਵੀ ਪੈਲੀਆਂ ਦੇ ਵਿੱਚ ਆਊਗਾ ਐ ਤਗੜਾ ਵਿਰੋਧ ਕਰਾਂਗੇ, ਬਿਲਕੁਲ ਨਹੀਂ ਨਾ ਅੰਦਰ ਜਾਣ ਦਿਆਂਗੇ, ਨਾ ਰੈੱਡ ਐਂਟਰੀ ਹੋਣ ਦਿਆਂਗੇ। ਮੋਰਚੇ ਦਾ ਐਲਾਨ ਹੈ, ਬਿਲਕੁਲ ਨਿਭਾਂਗੇ।
ਸੋ ਇਹ ਸਨ ਸੁਖਵਿੰਦਰ ਸਿੰਘ ਗੋਤ, ਜੋ ਜ਼ੋਨ ਸ਼ਹੀਦ ਬੀਬੀ ਸੁੰਦਰੀ ਦੇ ਜਿਹੜੇ ਪ੍ਰਧਾਨ ਨੇ। ਉਹਨਾਂ ਨੇ ਕਈ ਤਰ੍ਹਾਂ ਦੀਆਂ ਅਹਿਮ ਮੰਗਾਂ ਨੇ ਜਿਹੜੀਆਂ ਇਸ ਧਰਨੇ ਪ੍ਰੋਟੈਸਟ ਨੂੰ ਲੈ ਕੇ ਜਿਹੜੀਆਂ ਨੇ ਉਹ ਰੱਖੀਆਂ ਨੇ। ਜਿਵੇਂ ਉਹਨਾਂ ਦਾ ਕਹਿਣਾ ਕਿ ਕੁਦਰਤੀ ਆਫਤ ਦੇ ਦੌਰਾਨ ਜਿਹੜੀਆਂ ਫਸਲਾਂ ਜਿਹੜੀਆਂ ਤਬਾਹੀ ਹੋ ਚੁੱਕੀ ਆ, ਬਰਬਾਦ ਹੋ ਚੁੱਕੀਆਂ ਨੇ, ਉਹਦਾ ਘੱਟੋ ਘੱਟ ਜਿਹੜਾ ਵਾ ਮੁਆਵਜ਼ਾ ਸਰਕਾਰਾਂ ਵੱਲੋਂ ਸੱਤਰ ਹਜ਼ਾਰ ਪ੍ਰਤੀ ਏਕੜ ਜਿਹੜਾ ਵਾ ਉਹ ਜਾਰੀ ਕੀਤਾ ਜਾਵੇ। ਇਸ ਤੋਂ ਇਲਾਵਾ ਜਿਵੇਂ ਪਰਾਲੀ ਸਾੜਨ ਨੂੰ ਲੈ ਕੇ ਕਾਰਵਾਈਆਂ ਜਿਹੜੀਆਂ ਨੇ ਉਹ ਸਰਕਾਰਾਂ ਦੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਨੇ ਉਹਦਾ ਤਿੱਖਾ ਵਿਰੋਧ ਕਰਦਿਆਂ ਹੋਇਆਂ ਕਿਹਾ ਵੀ ਉਹ ਬਿਲਕੁਲ ਪਰਾਲੀ ਸਾੜਨਗੇ, ਕਿਉਂਕਿ ਉਹਨਾਂ ਨੇ ਕਈ ਤਰ੍ਹਾਂ ਦੀਆਂ ਐਗਜ਼ੈਂਪਲਾਂ ਦਿੱਤੀਆਂ ਨੇ ਕਿ ਜੇ ਬਾਕੀ ਪ੍ਰਦੂਸ਼ਣ ਨੇ ਜਿਹੜੇ ਉਹ ਚਾਹੇ ਗੱਡੀਆਂ ਦੇ ਪ੍ਰਦੂਸ਼ਣ ਹੋਣ, ਚਾਹੇ ਆਤਿਸ਼ਬਾਜ਼ੀ ਦੇ ਹੋਣ, ਜੇ ਸਰਕਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ ਫਿਰ ਪਰਾਲੀ ਜਿਹੜੀ ਆ ਉਹ ਕਿਵੇਂ ਨਜ਼ਰ ਆਉਂਦੀ ਹੈ। ਜਿਸ ਨੂੰ ਲੈ ਕੇ ਉਹਨਾਂ ਆਉਣ ਵਾਲੀ ਰੂਪਰੇਖਾ ਦੀ ਵੀ ਗੱਲ ਕੀਤੀ ਹੈ ਕਿ ਜੇਕਰ ਸਰਕਾਰਾਂ ਸੁਹਿਰਦ ਕਿਸਾਨੀ ਮੰਗਾਂ ਤੇ ਨਹੀਂ ਹੁੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜਥੇਬੰਦੀ ਜਿਹੜੀ ਹੈ ਉਹ ਵੱਡੀ ਰੂਪਰੇਖਾ ਵਾ ਜਿਹੜੀ ਇਸ ਸੰਘਰਸ਼ ਦੀ ਜਿਹੜੀ ਹੈ ਉਹ ਉਲੀਕ ਸਕਦੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।